ਸਹੀ ਕਰੋ ਯਾਰ, ਕਿੱਧਰ ਗਿਆ? ਡਿਊਟੀ ਹੈ ਨਾ ਤੇਰੀ, ਕਿਉਂ ਨਹੀਂ ਕਰਦਾ? ਗੱਲਾਂ ਯਾਰ ਤੁਸੀਂ ਕਮਾਲ ਦੇ ਬੰਦੇ ਯਾਰ।
ਇਹ ਦੁਬਾਰਾ ਇੱਥੇ ਕਰਵਾ ਦਿੰਦੇ।
ਤੇਰੇ ਸਾਹਮਣੇ ਕਿੰਨੇ ਦਿਨ ਹੋ ਗਏ ਕੰਮ ਚੱਲਦੇ?
ਚਾਰ ਛੇ ਸੱਤ ਦਿਨ ਹੋ ਗਏ ਸਰ।
ਇਹਨਾਂ ਛੇ ਸੱਤ ਛੇ ਸੱਤ ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਆਉਂਦੇ ਨੂੰ ਤੁਹਾਨੂੰ?
ਚਾਰ ਪੰਜ ਦਿਨ ਵੈਸੇ ਹੋ ਗਏ ਕੰਮ ਸ਼ੁਰੂ ਕਰਦੇ।
ਤੇ ਫਿਰ ਅੱਖਾਂ ਅੱਖਾਂ ਨੇ ਕਿ ਹੋਰ ਕੋਈ ਲੱਗੇ ਤੁਹਾਡੇ? ਕਮਾਲ ਦੇ ਬੰਦੇ ਯਾਰ, ਇਹ ਥੋੜਾ ਚੋਣ ਚੱਲਦਾ ਲੱਗਿਆ ਤਾਂ ਤੁਸੀਂ ਡਿਊਟੀ ਨਹੀਂ ਕਰਨੀ। ਤੇ ਸਾਰੇ ਟੋਟੇ ਲਾਈ ਜਾਂਦੇ ਨੇ, ਸੁੱਤੇ ਪਏ ਤੁਸੀਂ? ਗੱਲ ਸੁਣ ਲਓ ਮੇਰੀ, ਠੇਕੇਦਾਰ ਤੋਂ ਤੁਸੀਂ ਕੰਮ ਕਰਾਉਣਾ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਸਾਈਨ ਤੁਹਾਡੇ ਹੁੰਦੇ ਨੇ ਕਾਗਜ਼ਾਂ ਤੇ। ਇਹ ਨਾ ਕੋਈ ਚੋਣ ਜਾਬਤਾ ਲੱਗਿਆ ਤਾਂ ਸਾਡੀ ਨਜ਼ਰ ਹੈਗੀ, ਨਜ਼ਰ ਸਾਰਿਆਂ ਪਾਸੇ ਹੈਗੀ ਹੈ। ਕਾਰਵਾਈ ਕਰੋ, ਸਾਰੀ ਇੱਟ ਬਦਲਾਓ, ਜਿਹੜੀ ਨਵੀਂ ਲੱਗਣੀ ਚਾਹੀਦੀ ਹੈ ਗਾਈਡਲਾਈਨ ਨਾਲ ਉਹ ਲਾਓ ਇੱਟ, ਐਵੇਂ ਟੋਟਾ ਨਹੀਂ ਲਾਉਣੀ ਕਿਤੇ ਵੀ। ਜੇ ਅੱਗੇ ਤੋਂ ਵੇਖ ਲਓ ਇਹੋ ਜਿਹਾ ਕੋਈ ਹੋ ਗਿਆ ਨਾ, ਹਿਸਾਬ ਲਾ ਲਓ, ਬਖਸ਼ਣਾ ਨਹੀਂ ਕਿਸੇ ਨੂੰ ਅਸੀਂ। ਤੇ ਅੱਗੇ ਜਿਹੜੀ ਕਾਰਵਾਈ ਬਣਦੀ ਉਹਦੇ ਤੇ ਕਰੋ। ਕਮਾਲ ਦੇ ਬੰਦੇ ਯਾਰ, ਹੁਣ ਚੋਣ ਜਾਬਤਾ ਲੱਗਿਆ ਤੁਸੀਂ ਨਜਾਇਜ਼ ਫਾਇਦਾ ਚੱਕੀ ਜਾਂਦੇ ਸਾਰੇ। ਅੱਗੇ ਤੋਂ ਕੋਈ ਸ਼ਿਕਾਇਤ ਆ ਗਈ ਨਾ, ਹਿਸਾਬ ਲਾ ਲਓ ਆਦਾ ਸਾਰੇ। ਅੱਜ ਅਸੀਂ ਆਏ ਸੀਗੇ ਪਿੰਡ ਮੁਹੰਮਦ ਅਮੀਰਾ ਵਿਖੇ, ਜਿੱਥੇ ਸਾਡੇ ਵਰਕਰਾਂ ਵੱਲੋਂ ਮੇਰੀ ਨੋਟਿਸ ਦੇ ਵਿੱਚ ਲਿਆਂਦਾ ਗਿਆ, ਲੋਕਾਂ ਵੱਲੋਂ ਨੋਟਿਸ ਵਿੱਚ ਲਿਆਂਦਾ ਗਿਆ। ਇੱਥੇ ਅਸੀਂ ਪਿਛਲੇ ਸਮੇਂ ਦੌਰਾਨ ਜਿਹੜੇ ਖੇਤਾਂ ਦੇ ਵਿੱਚ ਜਿਹੜੀਆਂ ਢਾਣੀਆਂ ਨੇ, ਘਰ ਬਣਾ ਕੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਪੱਕੀਆਂ ਜਿਹੜੀਆਂ ਖੜਵੰਜਾ ਵਾਲੀਆਂ ਸੜਕਾਂ ਬਣਾ ਕੇ ਦੇਣ ਦਾ ਜੋ ਅਸੀਂ ਵਾਅਦਾ ਕੀਤਾ ਸੀ, ਉਹ ਕੰਮ ਪਾਸ ਕਰਵਾਏ ਸੀ। ਔਰ ਜਿਹੜੇ ਕੰਮ ਕਈ ਦਿਨਾਂ ਤੋਂ ਪਿਛਲੇ ਇੱਥੇ ਚੱਲ ਰਹੇ ਨੇ, ਔਰ ਉਹਦੇ ਵਿੱਚ ਸ਼ਿਕਾਇਤ ਆਈ ਸੀਗੀ ਕਿ ਜਿਹੜੀ ਇੱਟ ਲੱਗਦੀ ਹੈ ਉਹ ਇੱਕ ਨੰਬਰ ਦੀ ਲੱਗਦੀ ਹੈ, ਪਰ ਇੱਥੇ ਲੋਕਾਂ ਨੇ ਕਿਹਾ ਜਿਹੜੀ ਇੱਟ ਬਹੁਤ ਮਾੜੀ ਲੱਗ ਰਹੀ ਹੈ। ਆ ਕੇ ਚੈੱਕ ਕੀਤਾ, ਜਿਹੜੀ ਮਾੜੀ ਇੱਟ ਲੱਗ ਰਹੀ ਸੀਗੀ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਜਿਹੜੀ ਸਾਰੀ ਇੱਟ ਬਦਲਾ ਕੇ ਦੁਬਾਰਾ ਨਵੀਂ ਲਗਾਈ ਜਾਵੇ, ਔਰ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਔਰ ਕਿਸੇ ਵੀ ਠੇਕੇਦਾਰ ਨੂੰ ਕੋਈ ਵੀ ਪੇਮੈਂਟ ਨਾ ਕੀਤੀ ਜਾਵੇ, ਔਰ ਜਿਹੜੇ ਜਿਹੜੇ ਵਿੱਚ ਇਹਦੇ ਮਿਲੇ ਨੇ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਚੇਤਾਵਨੀ ਦਿੰਦਾ, ਹਦਾਇਤ ਕਰਦਾ ਸਾਰਿਆਂ ਨੂੰ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਠੇਕੇਦਾਰ ਹੈ, ਕੋਈ ਵੀ ਕੰਮ ਕਰਨ ਵਾਲਾ ਹੈ, ਮੇਰੇ ਹਲਕੇ ਦੇ ਵਿੱਚ ਸਾਰੇ ਕੰਮ ਜਿਹੜੇ ਆ ਬਿਲਕੁਲ ਸਹੀ ਗਾਈਡਲਾਈਨ ਪ੍ਰੋਪਰ ਕਾਨੂੰਨ ਦੇ ਨਾਲ ਹੋਣੇ ਚਾਹੀਦੇ ਨੇ। ਜੋ ਕੋਈ ਸਹੀ ਕੰਮ ਨਾ ਕਰੂਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਇਹ ਪੈਸਾ ਲੋਕਾਂ ਦਾ ਹੈ, ਲੋਕਾਂ ਦੇ ਭਲੇ ਲਈ ਲੱਗਦਾ ਹੈ, ਪਿੰਡਾਂ ਦੀ ਡਿਵੈਲਪਮੈਂਟ ਲਈ ਲੱਗਦਾ ਹੈ, ਪਰ ਜੇ ਕੋਈ ਇਸ ਦੇ ਵਿੱਚ ਭ੍ਰਸ਼ਟਾਚਾਰ ਕਰੇਗਾ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਮੇਰੀ ਚੇਤਾਵਨੀ ਹੈ ਸਾਰਿਆਂ ਨੂੰ, ਕੋਈ ਚੋਣ ਜਾਬਤੇ ਦਾ ਨਜਾਇਜ਼ ਫਾਇਦਾ ਚੱਕਣਾ ਚਾਹੁੰਦਾ ਬਿਲਕੁਲ ਨਹੀਂ ਚੱਕਣ ਦਿਆਂਗੇ। ਕਿਤੇ ਵੀ ਨਹੀਂ ਲਿਖਿਆ ਕਿ ਇਲੈਕਸ਼ਨ ਦੇ ਵਿੱਚ ਕੋਈ ਜਿਹੜਾ ਕੰਮ ਚੱਲਦਾ ਕੋਈ ਗਲਤ ਹੋਵੇ। ਜਿਹੜੇ ਕੰਮ ਨੇ ਪਹਿਲਾਂ ਦੇ ਸਟਾਰਟ ਹੋਏ ਨੇ ਚੋਣ ਜਾਬਤੇ ਤੋਂ, ਔਰ ਜੇ ਕਿਸੇ ਅਧਿਕਾਰੀ ਦੇ ਇਹਦੇ ਵਿੱਚ ਮਿਲੀ ਭੁਗਤ ਪਾਈ ਜਾਂਦੀ ਹੈ ਤਾਂ ਕਿਸੇ ਨੂੰ ਨਹੀਂ ਅਸੀਂ ਬਖਸ਼ਾਂਗੇ। ਸਾਵਧਾਨ ਹੋ ਜਾਣ ਸਾਰੇ, ਜਿਹੜੇ ਜਿੰਨੇ ਵੀ ਕੰਮ ਚੱਲਦੇ ਪਏ ਨੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ, ਜਿਹੜੇ ਸਹੀ ਪ੍ਰੋਪਰ ਤਰੀਕੇ ਦੇ ਨਾਲ ਜੋ ਗਾਈਡਲਾਈਨ ਨੇ, ਜੋ ਕਾਨੂੰਨ ਹੈ, ਉਸ ਹਿਸਾਬ ਨਾਲ ਹੀ ਕਰਾਏ ਜਾਣ।